ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਜਿਹੜਾ ਲੱਸੀ ਤੋਂ ਰਾਇਤਾ, ਬਚਪਨ ਦੀ ਯਾਦ ਮੈਂ ਮਿੱਠੀ ਜੀ ਤੁਹਾਡੇ ਨਾਲ ਸਾਂਝੀ ਕਰਾਂਗੀ। ਇਹ ਰਾਇਤਾ ਮੇਰੇ ਮੰਮੀ ਬਣਾਉਂਦੇ ਹੁੰਦੇ ਸੀਗੇ, ਅੱਜ ਮੈਂ ਵੀ ਉਸੇ ਤਰੀਕੇ ਨਾਲ ਬਣਾ ਕੇ ਤਿਆਰ ਕੀਤਾ। ਸ਼ਾਇਦ ਉਨਾ ਟੇਸਟੀ ਨਾ ਬਣਿਆ ਹੋਵੇ, ਪਰ ਬਚਪਨ ਨੂੰ ਫਿਰ ਤੋਂ ਯਾਦ ਕੀਤਾ ਮੈਂ ਅੱਜ। ਇਹ ਰਾਇਤਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ, ਇੱਕ ਵਾਰੀ ਤੁਸੀਂ ਜ਼ਰੂਰ ਬਣਾਇਓ। ਤੇ ਗਰਮੀਆਂ ਦੇ ਵਿੱਚ ਤਾਂ ਵੈਸੇ ਵੀ ਕੋਈ ਵੀ ਰਾਇਤਾ ਹੁੰਦਾ ਠੰਡਾ ਹੁੰਦਾ, ਖਾਣ ਲਈ ਅੱਛਾ ਹੁੰਦਾ। ਇਹ ਆਪਾਂ ਲੱਸੀ ਤੋਂ ਬਣਾ ਕੇ ਤਿਆਰ ਕੀਤਾ। ਬਚਪਨ ਦੇ ਵਿੱਚ ਬਹੁਤ ਜ਼ਿਆਦਾ ਖਾਧਾ, ਅੱਜ ਦੇ ਟਾਈਮ ਵਿੱਚ ਸ਼ਾਇਦ ਕੋਈ ਨਾ ਬਣਾਉਂਦਾ ਹੋਵੇ, ਪਰ ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਇਹ ਰਾਇਤਾ ਜ਼ਰੂਰ ਬਣਾ ਕੇ ਖਾਇਓ, ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੂਗਾ। ਇਹਦੇ ਲਈ ਮੈਂ ਡੇਢ ਤੋਂ ਦੋ ਲੀਟਰ ਲੱਸੀ ਲੈ ਲਈ, ਜਿਹੜੀ ਕਿ ਆਪਾਂ ਘਰੇ ਬਣਾ ਕੇ ਤਿਆਰ ਕੀਤੀ ਹੈ। ਇਹ ਦੇਖੋ, ਇੰਨੀ ਕੁ ਗਾੜ੍ਹੀ ਇਹ ਲੱਸੀ ਹੈ ਆਪਣੀ। ਜੇ ਪਤਲੀ ਵੀ ਹੈ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ, ਤੁਸੀਂ ਜ਼ਰੂਰ ਬਣਾਇਓ। ਇਹਦੇ ਲਈ ਆਪਾਂ ਨੇ ਨਾ ਇੱਕ ਗਾੜਾ ਜਿਹਾ ਕੱਪੜਾ ਲੈ ਲਿਆ, ਮਲਮਲ ਨਹੀਂ ਆਪਾਂ ਨੇ ਲੈਣੀ ਹੈਗੀ, ਉਹ ਪਤਲੀ ਹੁੰਦੀ ਹੈ, ਥੋੜ੍ਹਾ ਜਿਹਾ ਥਿੱਕ ਕੱਪੜਾ ਚਾਹੀਦਾ। ਹੁਣ ਆਪਾਂ ਨਾ ਦੋ ਸਿਰੇ ਫੜ ਕੇ ਇਹਨੂੰ ਚੰਗੀ ਤਰ੍ਹਾਂ ਗੱਠ ਦੇ ਲਾਂਗੇ, ਕਿਉਂਕਿ ਆਪਾਂ ਨੇ ਫਿਰ ਇਹਨੂੰ ਹੈਂਗ ਕਰਨਾ ਹੈ, ਟੰਗਣਾ ਕਿਸੇ ਚੀਜ਼ ਤੇ, ਇਸ ਕਰਕੇ ਆਪਾਂ ਦੋਨੋਂ ਸਾਈਡ ਇਹਨਾਂ ਨੂੰ ਗੱਠ ਦੇ ਲਾਂਗੇ ਸਿਰਿਆਂ ਨੂੰ। ਉਦੋਂ ਤਾਂ ਮੰਜੇ ਹੁੰਦੇ ਸੀਗੇ, ਮੰਜਿਆਂ ਦੇ ਉੱਪਰ ਇਹ ਚੀਜ਼ਾਂ ਟੰਗ ਦਿੰਦੇ ਸੀਗੇ ਤੇ ਜਦੋਂ ਇਹ ਸਾਰਾ ਪਾਣੀ ਇਹਨਾਂ ਦਾ ਨੁੱਚੜ ਜਾਣਾ, ਫਿਰ ਰਾਇਤਾ ਬਣਾ ਕੇ ਤਿਆਰ ਕੀਤਾ ਜਾਂਦਾ ਸੀਗਾ ਤੇ ਉਹ ਇੰਨਾ ਜ਼ਿਆਦਾ ਟੇਸਟੀ ਲੱਗਿਆ ਕਰਦਾ ਸੀਗਾ ਉਸ ਟਾਈਮ ਦੇ ਵਿੱਚ। ਅੱਜ ਤਾਂ ਆਪਾਂ ਆਪਣੀ ਬਚਪਨ ਦੀਆਂ ਯਾਦਾਂ ਭੁੱਲ ਚੁੱਕੇ ਹਾਂ, ਪਰ ਫਿਰ ਤੋਂ ਤੁਹਾਨੂੰ ਦੁਬਾਰਾ ਇਹ ਯਾਦਾਂ ਆਪਾਂ ਤਾਜ਼ੀ ਕਰਾਵਾਂਗੇ। ਇਹ ਦੇਖੋ ਜੀ, ਦੋਨੋਂ ਸਾਈਡ ਆਪਾਂ ਨੇ ਗੱਠ ਬੰਨ੍ਹ ਕੇ ਤਿਆਰ ਕਰ ਲਿਆ ਇਹ ਕੱਪੜਾ। ਹੁਣ ਆਪਾਂ ਨੇ ਕੋਈ ਵੀ ਡੂੰਘਾ ਜਿਹਾ ਭਾਂਡਾ ਲੈ ਕੇ ਉਹਦੇ ਉੱਪਰ ਕੱਪੜਾ ਰੱਖ ਲਿਆ ਤੇ ਦੋਨੋਂ ਸਾਈਡ ਨਾ ਮੈਂ ਇਹ ਪਾ ਤੇ ਕੁੰਡੇ, ਤਾਂ ਕਿ ਜਿਹੜਾ ਕੱਪੜਾ ਉਹ ਵਿੱਚ ਨਾ ਡੁੱਬ ਜਾਵੇ ਲੱਸੀ ਦੇ। ਤੇ ਲੱਸੀ ਆਪਾਂ ਨੇ ਇਹਦੇ ਵਿੱਚ ਪਾ ਦੇਣੀ ਹੈ। ਲੱਸੀ, ਛਾਛ, ਮੱਠਾ ਜੋ ਵੀ ਤੁਸੀਂ ਕਹਿੰਦੇ ਹੋ ਉਹ ਇਹਦੇ ਵਿੱਚ ਆਪਾਂ ਨੇ ਐਡ ਕਰ ਦੇਣਾ ਕੱਪੜੇ ਦੇ ਵਿੱਚ। ਮੈਂ ਤਾਂ ਆਪਣੇ ਬਚਪਨ ਦੇ ਵਿੱਚ ਬਹੁਤ ਖਾਧਾ। ਜਿਸ ਜਿਸ ਨੇ ਵੀ ਮੇਰੇ ਭੈਣ ਭਰਾ ਨੇ ਇਹ ਰੈਸਪੀ ਟੇਸਟ ਕੀਤੀ ਹੋਈ ਹੈ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇਹ ਲੋ ਜੀ, ਲੱਸੀ ਆਪਾਂ ਨੇ ਕੱਪੜੇ ਦੇ ਵਿੱਚ ਪਾਤੀ ਤੇ ਹੁਣ ਆਪਾਂ ਦੋਨੇ ਜਿਹੜੇ ਸਿਰੇ ਸੀਗੇ ਨਾ ਗੱਠਾਂ ਬੰਨ੍ਹ ਕੇ ਆਪਾਂ ਨੇ ਤਿਆਰ ਕੀਤੇ, ਉਹਨਾਂ ਦੇ ਵਿੱਚ ਐਵੇਂ ਆਪਾਂ ਨੇ ਕੁੰਡਾ ਪਾ ਲਿਆ ਤੇ ਹੁਣ ਆਪਾਂ ਇਹਨੂੰ ਹੈਂਗ ਕਰ ਦਾਂਗੇ। ਆਪਣੇ ਕੋਲ ਮੰਜਾ ਤਾਂ ਨਹੀਂ ਹੈਗਾ, ਆਪਾਂ ਇਹਨੂੰ ਜਿਹੜੀ ਆਪਣੀ ਖਿੜਕੀ ਹੁੰਦੀ ਹੈ ਉਹਦੇ ਉੱਪਰ ਟੰਗ ਦਾਂਗੇ, ਜਿਹੜਾ ਕੁੰਡਾ ਹੁੰਦਾ ਉਹਦਾ। ਤੇ ਇਹਦਾ ਜਿਹੜਾ ਸਾਰਾ ਪਾਣੀ ਹੈ ਉਹ ਨਿਕਲ ਜੂਗਾ ਲੱਸੀ ਦਾ ਤੇ ਗਾੜ੍ਹੀ ਜਿਹੀ ਲੱਸੀ ਆਪਣੀ ਪਿੱਛੇ ਰਹਿ ਜੂਗੀ। ਇਹ ਦੇਖੋ, ਐਵੇਂ ਮੈਂ ਇਹਨੂੰ ਟੰਗਤਾ ਤੇ ਤੁਸੀਂ ਦੇਖ ਸਕਦੇ ਆ ਪਾਣੀ ਕਿੰਨਾ ਨਿਕਲ ਰਿਹਾ ਤੇ ਬਿਲਕੁਲ ਸਾਫ਼ ਪਾਣੀ ਨਿਕਲ ਰਿਹਾ ਏ।
ਤਿੰਨ ਘੰਟਿਆਂ ਬਾਅਦ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਆਪਣੀ ਜਿਹੜੀ ਲੱਸੀ ਟੰਗੀ ਹੋਈ ਹੈ ਉਹ ਕਿੰਨੀ ਕੁ ਗਾੜੀ ਹੋ ਚੁੱਕੀ ਹੈ। ਪਾਣੀ ਇੰਨਾ ਇਹਦੇ ਵਿੱਚ ਤੋਂ ਨਿਕਲ ਚੁੱਕਿਆ। ਇਹ ਲਓ ਜੀ, ਹੁਣ ਚੈੱਕ ਕਰ ਲੈਂਦੇ ਹਾਂ। ਜੇ ਤੁਹਾਨੂੰ ਪਤਲੀ ਲੱਗਦੀ ਹੈ ਤਾਂ ਤੁਸੀਂ ਥੋੜਾ ਟਾਈਮ ਹੋਰ ਵੀ ਇਹਨੂੰ ਹੈਂਗ ਕਰਕੇ ਰੱਖ ਸਕਦੇ ਆ। ਇਹ ਦੇਖੋ, ਬਿਲਕੁਲ ਆਪਣੀ ਜਿਹੜੀ ਲੱਸੀ ਸੀ ਉਹ ਗਾੜੀ ਹੋ ਚੁੱਕੀ ਹੈ, ਬਿਲਕੁਲ ਪਰਫੈਕਟ ਹੈ। ਇੰਨਾ ਕੁ ਆਪਾਂ ਨੂੰ ਗਾੜਾ ਚਾਹੀਦਾ ਰਾਇਤਾ ਬਣਾਉਣ ਲਈ। ਹੁਣ ਇਹਨੂੰ ਚੰਗੀ ਤਰ੍ਹਾਂ ਕਰ ਲੈਂਦੇ ਆ ਮਿਕਸ। ਤੇ ਇਹਨੂੰ ਹੋਰ ਵੀ ਟੇਸਟੀ ਬਣਾਉਣ ਲਈ ਮੈਂ ਤੁਹਾਨੂੰ ਇੱਕ ਟ੍ਰਿਕ ਹੋਰ ਦੱਸੂੰਗੀ, ਜ਼ਰੂਰ ਵੀਡੀਓ ਨੂੰ ਸਾਰੀ ਦੇਖਿਓ ਤੁਸੀਂ। ਇਹਦੇ ਲਈ ਆਪਾਂ ਨੇ ਲੈ ਲਈ ਬੂੰਦੀ, ਜਿਹੜੀ ਕਿ ਆਪਣੀ ਨਮਕੀਨ ਬੂੰਦੀ ਹੁੰਦੀ ਆ, ਉਹ ਤੁਸੀਂ ਨਾਰਮਲ ਵੀ ਲੈ ਸਕਦੇ ਆ। ਨਮਕ ਲੈ ਲਿਆ, ਹਰੀ ਮਿਰਚ ਲੈ ਲਈ ਤੇ ਕਾਲੀ ਮਿਰਚ ਲੈ ਲਈ ਆਪਾਂ ਨੇ, ਤੇ ਜੀਰੇ ਦਾ ਪਾਊਡਰ ਜਿਹੜਾ ਆਪਾਂ ਤਵੇ ਤੇ ਭੁੰਨ ਕੇ ਬਣਾਇਆ ਹੁੰਦਾ, ਤੇ ਇੱਕ ਪਿਆਜ਼ ਲਿਆ, ਖੀਰਾ ਲੈ ਲਿਆ, ਹਰਾ ਧਨੀਆ। ਜਿਹੜੀ ਵੀ ਤੁਸੀਂ ਸਬਜ਼ੀ ਇਹਦੇ ਵਿੱਚ ਐਡ ਕਰਨਾ ਚਾਹੁੰਦੇ ਆ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਆ। ਮੈਂ ਤਾਂ ਜੋ ਦੇਖਿਆ ਉਹੀ ਉਵੇਂ ਹੀ ਬਣਾ ਰਹੀ ਹਾਂ ਆਪਣੀ ਮੰਮੀ ਦੀ ਰੈਸਪੀ। ਹੁਣ ਆਪਾਂ ਨੇ ਲੈ ਲਿਆ ਜੀ ਇਹ ਮਿੱਟੀ ਦੀ ਹਾਂਡੀ, ਤੇ ਹੁਣ ਆਪਾਂ ਇਹਨੂੰ ਨਾ ਸਮੋਕੀ ਜਿਹਾ ਰਾਇਤਾ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਆਪਾਂ ਨੇ ਕੋਇਲੇ ਇਹਨੂੰ ਬਿਲਕੁਲ ਜਲਾ ਲਿਆ ਤੇ ਇਹਦੇ ਉੱਪਰ ਪਾਵਾਂਗੇ ਦੇਸੀ ਘਿਓ, ਤੇ ਇਹਨੂੰ ਆਪਾਂ ਮੁੱਧਾ ਕਰਕੇ ਜਿਹੜੀ ਹਾਂਡੀ ਲਈ ਸੀਗੀ ਉਹ ਮੁੱਧੀ ਕਰਕੇ ਆਪਾਂ ਨੇ ਪਲੇਟ ਦੇ ਉੱਪਰ ਰੱਖਤੀ, ਤਾਂ ਕਿ ਜਿਹੜਾ ਸਮੋਕੀ ਜਿਹਾ ਫਲੇਵਰ ਹੈ ਉਹ ਆਪਣਾ ਹਾਂਡੀ ਦੇ ਵਿੱਚ ਚਲਾ ਜਾਵੇ। ਤਿੰਨ ਤੋਂ ਚਾਰ ਮਿੰਟ ਤੁਸੀਂ ਇਹਨੂੰ ਰੱਖ ਸਕਦੇ ਆ ਤੇ ਬਿਲਕੁਲ ਦੇਖਿਓ ਜਿਵੇਂ ਸ਼ੈਫ ਵਗੈਰਾ ਉਹ ਕਰਦੇ ਆ ਉਵੇਂ ਹੀ ਇਹਦੇ ਵਿੱਚ ਤੋਂ ਭਾਫ ਨਿਕਲੂਗੀ। ਇਹ ਦੇਖੋ, ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਢੱਕ ਦੇਣਾ। ਇੰਨੀ ਜ਼ਿਆਦਾ ਖੁਸ਼ਬੂ ਆ ਰਹੀ ਸੀਗੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਹੁਣ ਆਪਾਂ ਦਹੀਂ ਜਿਹੜਾ ਆਪਾਂ ਨੇ ਰਾਇਤਾ ਗਾੜਾ ਜਿਹਾ ਰਾਇਤਾ ਬਣਾ ਕੇ ਤਿਆਰ ਕੀਤਾ ਸੀਗਾ ਉਹ ਆਪਾਂ ਨੇ ਪਹਿਲਾਂ ਐਡ ਕਰਤਾ। ਉਹ ਪਤਾ ਨਹੀਂ ਕਿਉਂ ਕਲਿੱਪ ਐਡ ਇਹਦੇ ਵਿੱਚ ਐਡ ਨਹੀਂ ਹੋਈ ਹੈਗੀ। ਜਿਹੜੀ ਆਪਾਂ ਨੇ ਲੱਸੀ ਤੋਂ ਗਾੜਾ ਜਿਹਾ ਲਿਕੁਇਡ ਤਿਆਰ ਕੀਤਾ ਸੀਗਾ ਰਾਇਤਾ ਬਣਾਉਣ ਲਈ, ਉਹ ਆਪਾਂ ਨੇ ਇਸ ਦੇ ਵਿੱਚ ਐਡ ਕਰਤਾ। ਤੇ ਹੁਣ ਆਪਾਂ ਜਿਹੜੀਆਂ ਚੀਜ਼ਾਂ ਕੱਟ ਕੇ ਰੱਖੀਆਂ ਹੋਈਆਂ ਉਹ ਇਹਦੇ ਵਿੱਚ ਐਡ ਕਰਾਂਗੇ। ਇਹ ਦੇਖੋ ਕਿੰਨਾ ਵਧੀਆ ਮਿਕਸ ਕਰਕੇ, ਬਿਲਕੁਲ ਨਾ ਜ਼ਿਆਦਾ ਪਤਲਾ ਹੈ ਨਾ ਜ਼ਿਆਦਾ ਗਾੜਾ ਹੈ, ਬਿਲਕੁਲ ਪਰਫੈਕਟ ਰਾਇਤਾ ਆਪਣਾ ਬਣ ਕੇ ਤਿਆਰ ਹੋਊਗਾ। ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਿੱਚ ਪਾਤਾ ਜੀਰਾ ਪਾਊਡਰ, ਕਾਲੀ ਮਿਰਚ ਪਾਊਡਰ ਪਾਤਾ। ਤੁਸੀਂ ਕਾਲੀ ਮਿਰਚ ਕੁੱਟ ਕੇ ਵੀ ਪਾ ਸਕਦੇ ਆ। ਇਹਦੇ ਵਿੱਚ ਐਡ ਕਰਤੀ ਆਪਾਂ ਨੇ ਹਰੀ ਮਿਰਚ।
ਤੇ ਇਹਦੇ ਵਿੱਚ ਪਾਤਾ ਲੂਣ। ਇਹ ਸਾਰਾ ਕੁਝ ਤੁਸੀਂ ਆਪਣੇ ਟੇਸਟ ਮੁਤਾਬਕ ਪਾ ਸਕਦੇ ਆ, ਘੱਟ ਵੱਧ ਜਿੰਨਾ ਵੀ ਤੁਸੀਂ ਖਾਣਾ ਪਸੰਦ ਕਰਦੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼, ਖੀਰਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਬੈਲ ਆਈਕਨ ਦਬਾ ਲਿਓ ਤਾਂ ਕਿ ਜਿਹੜੀ ਨੋਟੀਫਿਕੇਸ਼ਨ ਹੈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਜਿਹੜੀ ਰੈਸਪੀਜ਼ ਹੈ ਉਹ ਸਭ ਤੋਂ ਪਹਿਲਾਂ ਦੇਖ ਸਕੋ। ਸਾਰਾ ਕੁਝ ਆਪਾਂ ਨੇ ਇਹਦੇ ਵਿੱਚ ਐਡ ਕਰਤਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਜਿਵੇਂ ਹੁਣ ਗਰਮੀਆਂ ਦੇ ਵਿੱਚ ਕਈ ਵਾਰ ਐਵੇਂ ਦਾ ਮਨ ਹੁੰਦਾ ਕਿ ਨਾ ਦਾਲ ਖਾਣ ਨੂੰ ਜੀ ਕਰਦਾ, ਨਾ ਸਬਜ਼ੀ ਖਾਣ ਨੂੰ ਜੀ ਕਰਦਾ। ਜੇਕਰ ਤੁਸੀਂ ਇਹ ਰਾਇਤਾ ਬਣਾ ਕੇ ਖਾਓਗੇ ਤਾਂ ਤੁਸੀਂ ਦੋ ਦੀ ਜਗ੍ਹਾ ਚਾਰ ਰੋਟੀਆਂ ਖਾਓਗੇ, ਇੰਨਾ ਵਧੀਆ ਬਣ ਕੇ ਤਿਆਰ ਹੋਇਆ ਸੀਗਾ। ਬੂੰਦੀ ਆਪਾਂ ਨੇ ਉਦੋਂ ਹੀ ਐਡ ਕਰਨੀ ਹੈ ਜਦੋਂ ਆਪਾਂ ਨੇ ਰਾਇਤਾ ਖਾਣਾ ਹੈ, ਕਿਉਂਕਿ ਥੋੜਾ ਜਿਹਾ ਕਰੰਚ ਆਉਣਾ ਜ਼ਰੂਰੀ ਹੈ ਰਾਇਤੇ ਦੇ ਵਿੱਚ। ਇਹ ਲਓ ਜੀ, ਰਾਇਤਾ ਆਪਣਾ ਬਣ ਕੇ ਤਿਆਰ ਹੈ ਬਿਲਕੁਲ ਖਾਣ ਲਈ। ਮੈਂ ਆਪਣੀ ਬਚਪਨ ਦੀ ਯਾਦ ਤੋਂ ਤੁਹਾਡੇ ਨਾਲ ਸਾਂਝਾ ਕੀਤੀ ਹੈ, ਤੁਸੀਂ ਵੀ ਪਲੀਜ਼ ਹੋਰਾਂ ਨਾਲ ਸਾਂਝੀਆਂ ਕਰਿਓ ਤੇ ਉਹ ਵੀ ਆਪਣਾ ਬਚਪਨ ਯਾਦ ਕਰ ਸਕਣ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।